ਅੰਮ੍ਰਿਤਸਰ ਥਾਣਾ ਵੇਰਕਾ ਦੀ ਪੁਲਿਸ ਨੇ 3 ਕਿਲੋ 120 ਗ੍ਰਾਮ ਅਫੀਮ ਸਮੇਤ ਇੱਕ ਵਿਅਕਤੀ ਨੂੰ ਕੀਤਾ ਗ੍ਰਿਫਤਾਰ। ਲਾਕਡਾਊਨ ਵਿੱਚ ਕੰਮਕਾਰ ਬੰਦ ਹੋਣ ਤੋਂ ਬਾਅਦ ਨੌਜਵਾਨ ਨੇ ਅਫੀਮ ਵੇਚਣ ਦਾ ਕੰਮ ਕੀਤਾ ਸੀ ਸ਼ੁਰੂ। ਗ੍ਰਿਫਤਾਰ ਕੀਤੇ ਗਏ ਨੌਜਵਾਨ ਕੋਲੋਂ 21,300 ਰੁਪਏ ਡਰੱਗ ਮਨੀ ਵੀ ਪੁਲਿਸ ਨੇ ਕੀਤੀ ਬਰਾਮਦ। ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਨਸ਼ਿਆਂ ਵਿਰੁੱਧ ਵਿੱਢੀ ਗਈ ਮੁਹਿੰਮ ਦੇ ਤਹਿਤ ਅੱਜ ADCP Shri Navjot Sandhu, ADCP 3 ਤੇ ਸ਼੍ਰੀ ਕਮਲਜੀਤ ਸਿੰਘ ACP headquarter ਤੇ ਥਾਣਾ ਵੇਰਕਾ ਦੇ SHO Amanjot Kaur, ਇਹਨਾਂ ਨੂੰ ਮਿਲੀ ਸੂਚਨਾ ਦੇ ਆਧਾਰ ਤੇ ਇੱਕ ਵਿਅਕਤੀ ਹਿਤੇਸ਼ ਮਹਿਰਾ ਉਰਫ ਇਸ਼ੂ, ਵਾਸੀ ਭਗਤਾਂ ਵਾਲਾ ਗੇਟ ਅੰਮ੍ਰਿਤਸਰ, ਇਹਨੂੰ ਕਾਬੂ ਕੀਤਾ। ਇਹਨੂੰ ਕਾਬੂ ਕਰਕੇ ਇਹਦੇ ਪਾਸੋਂ 3 ਕਿਲੋ 120 ਗ੍ਰਾਮ ਅਫੀਮ, 21,300 ਰੁਪਏ ਡਰੱਗ ਮਨੀ ਤੇ ਜਿਹੜੀ ਐਕਟਿਵਾ ਤੇ ਇਹ ਸਵਾਰ ਹੋ ਕੇ ਆ ਰਿਹਾ ਸੀ, ਉਸ ਐਕਟਿਵਾ ਸਮੇਤ ਇਹਨੂੰ ਕਾਬੂ ਕੀਤਾ। ਕਾਬੂ ਕਰਕੇ ਇਹ ਅਫੀਮ ਬਰਾਮਦ ਕਰਾ ਕੇ ਇਹਦੇ ਖਿਲਾਫ ਆ ਜਿਹੜੀ ਬਣਦੀ ਕਾਰਵਾਈ ਕੀਤੀ ਆ। ਇਹ ਤੋਂ ਇਹ ਪਤਾ ਲੱਗਿਆ ਵੀ ਇਹ ਲੋਕਡਾਊਨ ਦੇ ਕੰਮ ਤੋਂ, ਲੋਕਡਾਊਨ ਜਦੋਂ ਲੱਗਿਆ ਸੀ ਉਹ ਤੋਂ ਬਾਅਦ ਆਪਣਾ ਕੋਈ ਜ਼ਿਆਦਾ ਇਹਦਾ ਜਿਹੜਾ ਕੰਮਕਾਰ, ਜਿਹੜਾ ਇਹਦਾ ਪਿਤਾ ਜਿਹੜਾ ਭੁਜੀਏ ਦਾ ਕੰਮ ਕਰਦਾ ਸੀ, ਇਹ ਭੁਜੀਏ ਦੇ ਪੈਕਟ ਵਗੈਰਾ ਦੁਕਾਨਾਂ ਤੇ ਵੰਡਣ ਦਾ ਕੰਮ ਕਰਦਾ ਸੀ। ਉਸ ਕੰਮ ਦੇ ਵਿੱਚ ਕੁਛ ਕਮੀ ਆਉਣ ਕਾਰਨ ਇਹਨੇ ਸੌਖਾ ਪੈਸੇ ਬਣਾਉਣ ਦੇ ਪਰਪਸ ਦੇ ਲਈ ਯੂਪੀ ਦੇ ਕਿਸੇ ਵਿਅਕਤੀਆਂ ਨਾਲ ਇਹਨੇ ਤਾਲੁਕ ਕਰਕੇ ਯੂਪੀ ਤੋਂ ਇਹ ਅਫੀਮ ਲਿਆ ਕੇ ਇਹਨੇ ਵੇਚਣ ਦੀ ਸ਼ੁਰੂਆਤ ਕੀਤੀ। ਯੂਪੀ ਜਿਹੜਾ ਬਰੇਲੀ ਤੋਂ ਲਿਆ ਕੇ ਇਹ ਅੰਮ੍ਰਿਤਸਰ ਤੇ ਅੰਮ੍ਰਿਤਸਰ ਦੇ ਆਸ-ਪਾਸ ਦੇ ਇਲਾਕੇ 'ਚ ਇਹ ਜਿਹੜਾ ਕੰਮ ਕਰਦਾ ਰਿਹਾ, ਜਿਸ ਨੂੰ ਹੁਣ ਰੰਗੇ ਹੱਥੀਂ ਫੜਿਆ। ਇਹ 'ਤੇ ਮੁਕੱਦਮਾ ਦਰਜ ਕਰਕੇ ਇਹਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਦੀ ਫਰਦਰ ਜਿਹੜੀ ਇਨਵੈਸਟੀਗੇਸ਼ਨ ਆ ਉਹ ਅਮਲ 'ਚ ਲਿਆਂਦੀ ਜਾ ਰਹੀ ਹੈ।
ਪਹਿਲਾਂ ਸਰ ਇਹਦੇ ਕੋਲ ਕਿੰਨੀ ਕੁ ਅਫੀਮ ਜਿਹੜੀ ਇਹ ਵੇਚ ਚੁੱਕਾ ਜਾਂ ਲਿਆ ਚੁੱਕਾ?
ਉਹ ਇਨਵੈਸਟੀਗੇਸ਼ਨਸ ਕਰ ਰਹੇ ਹਾਂ, ਇੰਟਰੋਗੇਸ਼ਨ ਟੈਕਨੀਕਲ ਤਰੀਕੇ ਨਾਲ ਵੈਰੀਫਾਈ ਕਰ ਰਹੇ ਹਾਂ, ਪਰੰਤੂ ਔਨ ਰਿਕਾਰਡ ਆ ਜਿਹੜਾ ਇਹ 'ਤੇ ਕੋਈ ਪਹਿਲਾਂ ਕ੍ਰਿਮੀਨਲ ਪਰਚਾ ਦਰਜ ਨਹੀਂ ਹੈਗਾ ਤੇ ਇਹ ਅਸੀਂ ਇਨਵੈਸਟੀਗੇਸ਼ਨ ਦੌਰਾਨ ਵੈਰੀਫਾਈ ਕਰਾਂਗੇ ਵੀ ਇਹਨੇ ਇਹ ਤੋਂ ਪਹਿਲਾਂ ਕਿੰਨੇ ਵਾਰ ਕੀ ਕੀ ਕੰਮ ਕੀਤਾ।
ਸਰ, ਇਕੱਲਾ ਜਾਂ ਹੋਰ ਵੀ ਕੋਈ ਗੈਂਗ ਹੈ?
ਇਹ ਇਕੱਲਾ ਹੀ ਹੈ, ਇਕੱਲਾ ਹੀ।
ਜਿਸ ਤਰ੍ਹਾਂ ਤੁਸੀਂ ਇਹਦੇ ਫਾਦਰ ਸਾਹਿਬ ਦਾ ਹਵਾਲਾ ਦਿੱਤਾ, ਉਹ ਵੀ ਨਾਲ ਸੀ ਇਸ ਕੰਮ 'ਚ ਕਿ ਨਹੀਂ?
ਨਹੀਂ, ਇਹਦੇ ਫਾਦਰ ਉਹ ਭੁਜੀਆ ਬਣਾਉਣ ਦਾ ਕੰਮ ਉਹਦਾ ਆਪਦਾ ਕੰਮ ਆ। ਇਹ ਉਦੋਂ ਪੈਕਟ ਬਣਾ ਕੇ ਦੁਕਾਨਾਂ ਤੇ ਵੇਚਣ ਦਾ ਕੰਮ ਕਰਦਾ ਸੀਗਾ ਤੇ ਉਸ ਆੜ ਦੇ ਉਸ ਤੋਂ ਬਾਅਦ ਹੀ ਇਹਨੇ ਮਤਲਬ ਆਪਣੇ ਜਿਹੜਾ ਇਹ ਇੱਕ ਤਰ੍ਹਾਂ ਦਾ ਅਲੱਗ ਕੰਮ ਆ ਜਿਹੜਾ ਨਾਲ ਜਿਹੜਾ ਨਸ਼ਿਆਂ ਦਾ ਵਪਾਰ ਦਾ ਕੰਮ ਹੈ।
ਢਿੱਲੋਂ ਸਾਹਿਬ, ਇਹ ਆਪਣਾ ਛੱਲੀਆਂ ਵੇਚਣ ਵਾਲਾ ਫੜਿਆ ਸੀ 1 ਕਿਲੋ 700 ਦਾ, ਉਹਦਾ ਲਿੰਕ ਨਹੀਂ?
ਮੁਸਲਮਾਨ ਸੀ ਜਿਹੜਾ?
ਨਹੀਂ, ਉਹਦੇ ਨਾਲ ਕੋਈ ਲਿੰਕ ਨਹੀਂ।
ਸਰ, ਇਹਦੇ ਲਿੰਕ ਕਿਸ ਤਰ੍ਹਾਂ ਬਣੇ ਉਹਦੇ ਨਾਲ ਜਿਹਦੇ ਕੋਲੋਂ ਇਹ ਯੂਪੀ ਤੋਂ ਲੈ ਕੇ ਆਏ?
ਉਹ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ, ਇਹਦੀ ਫੋਰੈਂਸਿਕ ਮੋਬਾਈਲ ਸਾਰਾ ਅਸੀਂ ਉਹਦਾ ਐਗਜ਼ਾਮੀਨੇਸ਼ਨ ਕਰਾ ਰਹੇ ਹਾਂ। ਉਹਦੀ ਜੋ ਵੀ ਫੋਰੈਂਸਿਕ ਰਿਪੋਰਟ ਆਏਗੀ, ਜੋ ਇਹਦੀ ਟੈਕਨੀਕਲ ਰਿਪੋਰਟ ਦੇ ਆਧਾਰ ਤੇ ਉਹ ਸਾਰੇ ਪਿਛਲੇ ਜਿਹੜੇ ਬੈਕਵਰਡ ਤੇ ਫਾਰਵਰਡ ਲਿੰਕੇਜ ਦਾ ਐਸਟੈਬਲਿਸ਼।
ਲੈ ਕੇ ਤੇ ਸਰ ਆਂਦਾ ਸੀ, ਲੇਕਿਨ ਇੱਥੇ ਗਾਂਹ ਕਿਹਨੂੰ ਸਪਲਾਈ ਕਰਦਾ ਸੀ?
ਉਹ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਆ ਜੀ। ਇਹਦੀ ਅਰੈਸਟ ਪਾਈ ਆ, ਰਿਮਾਂਡ ਇਹਦਾ ਕਿੰਨੇ ਦਿਨ ਦਾ ਮਿਲਿਆ? ਇੱਕ ਦਿਨ ਦਾ ਰਿਮਾਂਡ ਮਿਲ ਗਿਆ। ਉਸ ਪੁੱਛਗਿੱਛ ਦੌਰਾਨ ਆ ਜਿਹੜੀ ਅਸੀਂ ਅਗਲੀ ਡਿਟੇਲ ਆ ਜਿਹੜੀ ਵਰਕਆਊਟ ਕਰਾਂਗੇ।
ਸਰ, ਕੀ ਕਹਿੰਦਾ ਆਮ ਲੋਕਾਂ ਵਾਂਗ ਨਹੀਂ ਰਹਿੰਦਾ ਸੀ ਤੇ ਕਿਵੇਂ ਪੁਲਿਸ ਨੂੰ ਸ਼ੱਕ ਪਿਆ ਤੇ ਕੋਈ ਜਿਹੜਾ ਕੰਮ ਕੀਤਾ?
ਭਰੋਸੇਯੋਗ ਇਨਫੋਰਮੇਸ਼ਨ ਸੀ ਜੀ। ਜਿਹੜਾ ਵੀ ਕੋਈ ਕੰਮ ਕਰਦਾ, ਕਿਤੋਂ ਨਾ ਕਿਤੋਂ ਕੋਈ ਨਾ ਕੋਈ ਜਿਹੜਾ ਇਨਸਾਫ ਪਸੰਦ ਬੰਦੇ ਹੁੰਦੇ ਨੇ, ਜਿਨ੍ਹਾਂ ਨੂੰ ਕੋਈ ਸ਼ੱਕ ਪੈ ਜਾਂਦਾ, ਉਹ ਸਾਨੂੰ ਇਤਲਾਹ ਦੇ ਦਿੰਦੇ ਨੇ। ਉਸ ਇਨਫੋਰਮੇਸ਼ਨ ਦੇ ਆਧਾਰ ਤੇ ਇਹ ਜਿਹੜੀ ਸਾਰੀ ਕਾਰਵਾਈ।
ਸਰ, ਕੀ ਇਹਨੇ ਇਹਦੇ ਨਾਲ ਵੇਚ ਕੇ ਕੋਈ ਪ੍ਰਾਪਰਟੀ ਵਗੈਰਾ ਕੁਝ ਬਣਾਈ ਹੈ ਕਿ ਹਲੇ ਸ਼ੁਰੂਆਤ ਹੀ ਸੀ ਇਹਦੀ?
ਉਹ ਡਿਟੇਲ ਲਵਾਂਗੇ ਜੀ, ਇਹਦੀਆਂ ਪ੍ਰਾਪਰਟੀਜ਼ ਦੀ ਡਿਟੇਲ ਲਵਾਂਗੇ, ਇਹਦੇ ਪੁਰਾਣੇ ਕੰਮਾਂ ਦੀ ਡਿਟੇਲ ਲਵਾਂਗੇ, ਇਹਨੇ ਕਿੰਨੇ ਕਿੰਨੇ ਕੰਮ ਕੀਤੇ ਨੇ, ਉਹ ਟੋਟਲ ਸਾਰਾ that is a matter of investigation। ਉਹਦੇ ਆਧਾਰ ਤੇ ਜੋ ਵੀ ਹੋਵੇਗਾ ਅਸੀਂ ਕਾਨੂੰਨ ਮੁਤਾਬਕ ਕਾਰਵਾਈ।
ਸਰ, ਪੜ੍ਹਿਆ ਪੁੜ੍ਹਿਆ ਕਿੰਨਾ ਕੁ ਸੀ?
ਇਹ ਬਹੁਤਾ ਨਹੀਂ ਪੜ੍ਹਿਆ ਤਾਂ ਮਤਲਬ ਠੀਕ ਹੀ ਆ, ਪੰਜ ਸੱਤ ਪੜ੍ਹਿਆ ਹੋਣਾ, ਜ਼ਿਆਦਾ ਨਹੀਂ ਪੜ੍ਹਿਆ ਵਾ।
ਨਾਰਮਲੀ ਮਤਲਬ ਜਨਤਾ 'ਚ ਆਮ ਲੈਂਦਾ ਸੀ?
ਹਾਂਜੀ, ਆਮ ਦੁਕਾਨਾਂ ਤੇ ਆਪਣੇ ਪਿਤਾ ਦਾ ਨਾਲ ਨਾਲ ਕੰਮ ਕਰਦਾ ਸੀ, ਨਾਲ ਈਜ਼ੀ ਮਨੀ ਦੇ ਇੱਕ ਤਰੀਕਾ ਲੱਭ ਕੇ ਨੇ ਉਹ ਈਜ਼ੀ ਮਨੀ ਦੇ ਆਧਾਰ ਤੇ ਇਹ ਕੰਮ ਸ਼ੁਰੂ ਕਰ ਲਿਆ।
ਇਹਨੇ ਸਰ ਲੱਗਾ ਨਹੀਂ ਵੀ ਜਿਸ ਤਰ੍ਹਾਂ ਉਹ ਭੁਜੀਏ ਦੇ ਤੁਸੀਂ ਕਹਿੰਦੇ ਹੋ ਪੈਕੇਟ, ਉਹ ਪੈਕਟਾਂ ਦੇ ਵਿੱਚ ਜਾਂ ਇਸ ਨੂੰ ਉਹਦੇ ਥਰੂ ਹੀ ਉਹਦੀ ਆੜ ਦੇ ਵਿੱਚ ਕਰਦਾ ਸੀ?
ਨਹੀਂ, ਉਹ ਇੱਦਾਂ ਦੀ ਕੋਈ ਗੱਲ ਨਹੀਂ ਸਾਹਮਣੇ ਆਈ। ਉਹ ਤਾਂ ਦੁਕਾਨਾਂ ਤੇ ਸਪਲਾਈ ਕਰਦਾ ਸੀ।
ਇਹ ਭੁਜੀਆ ਸਪਲਾਈ ਕਰਦਾ ਰਿਹਾ, ਕਰਦਾ?
ਹਾਂਜੀ, ਭੁਜੀਆ ਸਪਲਾਈ ਕਰਦਾ ਸੀ।
ਮਤਲਬ ਭੁਜੀਆ ਸਪਲਾਈ ਦੇ ਨਾਲ ਇਹਨੇ ਇਹ ਵੀ ਕੰਮ ਕਰ ਲਿਆ।
ਨਾਲ ਹੀ ਕੰਮ ਕਰਦਾ ਲੋਕ।
ਭੁਜੀਏ ਦੇ ਜ਼ਿਆਦਾ ਕਾਰੋਬਾਰੀ ਜਿਹੜੇ ਰਾਜਸਥਾਨ ਤੋਂ ਹੈਗੇ, ਰਾਜਸਥਾਨ ਤੋਂ ਵੀ ਲਿਆਂਦਾ ਰਿਹਾ ਕਿਉਂਕਿ ਉੱਥੇ ਖੇਤੀ ਵੀ ਹੁੰਦੀ ਹੈ।
ਇਹ ਯੂਪੀ ਦਾ ਹੀ ਇਹਦਾ ਲਿੰਕ ਮਿਲਿਆ, ਐਜ਼ ਆਫ now UP ਦਾ ਮਿਲਿਆ। ਲੋਕੀ ਅੱਜ ਕੱਲ੍ਹ ਮੇਨ ਹੱਡ ਭੰਨਵੀਂ ਮਿਹਨਤ ਜਾਂ ਕਮਾਈ ਕਰਨ ਦੀ ਥਾਂ ਤੇ ਸਾਰਾ ਦੇਖੋ ਦੇਖੀ ਈਜ਼ੀ ਮਨੀ ਟਾਈਪ ਦਾ ਜਿਹੜਾ ਅੱਜ ਕੱਲ੍ਹ ਸਾਰਿਆਂ ਦਾ ਰੁਝਾਨ ਬਣ ਜਾਂਦਾ। ਉਸ ਈਜ਼ੀ ਮਨੀ ਦੇ ਨੂੰ ਕਮਾਉਣ ਦੇ ਪਰਪਸ ਦੇ ਲਈ ਵੀ ਸੌਖਾ, ਬਹੁਤੀ ਮਿਹਨਤ ਨਾ ਕਰਨੀ ਪਵੇ, ਉਸ ਦੇ ਆਧਾਰ ਤੇ ਇਹਨੇ ਜਿਹੜਾ ਅਫੀਮ ਦਾ ਕੰਮ ਸ਼ੁਰੂ ਕੀਤਾ ਸੀ।
ਜਿਹੜੇ ਇਹਨਾਂ ਦੇ ਬੈਕਵਰਡ ਲਿੰਕ ਹੈ ਸਰ, ਜਿੱਥੋਂ ਲੈ ਕੇ ਆਂਦਾ ਸੀ, ਉਹਨਾਂ ਬਾਰੇ ਕੋਈ ਜਾਣਕਾਰੀ ਦਿੱਤੀ ਹੋਵੇ?
ਉਹ ਅਸੀਂ ਕਿਉਂਕਿ ਅੰਡਰ ਇਨਵੈਸਟੀਗੇਸ਼ਨ ਆ, ਉਹ ਸਾਂਝੀ ਨਹੀਂ ਕਰ ਸਕਦੇ ਤੁਹਾਡੇ ਨਾਲ, ਸਾਡੇ ਕੋਲ ਹੈਗੀ।
ਤੇ ਸੇਲ ਕਿੰਨੀ ਕੁ ਕਿਤੇ ਕਰਦੇ, ਕਿਉਂਕਿ ਜਿਸ ਇਲਾਕੇ ਚੋਂ ਫੜਿਆ ਗਿਆ ਉਹ ਕਾਫੀ ਫਰਕ ਸਲਮ ਏਰੀਆ ਵੀ ਵਿੱਚ।
ਉਹ ਇਨਵੈਸਟੀਗੇਸ਼ਨ ਦੌਰਾਨ ਸਾਰਾ ਐਸਟੈਬਲਿਸ਼ ਕਰਾਂਗੇ ਜੀ ਜੋ ਵੀ ਹੈ।
ਕਿੰਨੀ ਕਾਮਯਾਬੀ ਸਮਝਦੇ ਹੋ ਸਰ, ਕਿਉਂਕਿ ਇੱਕ ਤਾਂ ਬੜਾ ਤਗੜਾ ਨੈਟਵਰਕ ਚੱਲ ਰਿਹਾ ਸੀ ਅੰਮ੍ਰਿਤਸਰ।
ਬਿਲਕੁਲ ਹੈਗਾ ਜੀ, ਸਾਰੀ ਕਾਮਯਾਬੀ ਆ। ਮਤਲਬ ਇੰਨੇ ਡਰੱਗਸ ਦੇ ਬੰਦੇ ਵਾਰ-ਵਾਰ ਜਿਹੜੇ ਕਾਬੂ ਕਰਨੇ ਜਾਂ ਹੋਰ ਕਰਨੇ, ਇਹ ਸਾਰੀ it is a matter of ਕਾਮਯਾਬੀ ਆ। ਪੁਲਿਸ ਬੜੀ ਅਣਥੱਕ ਯਤਨ ਕਰ ਰਹੀ ਆ, ਮਿਹਨਤ ਕਰ ਰਹੀ ਆ, ਉਸ ਮਿਹਨਤ ਦੇ ਜਿਹੜੇ ਸਿੱਟੇ ਵਜੋਂ ਹੀ ਜਿਹੜੇ ਸਾਰੀ ਇਹ ਕਾਮਯਾਬੀ ਆ।
ਕਿਉਂਕਿ ਇਸ ਤਰ੍ਹਾਂ ਦੇ ਲੋਕ ਸਿਵਲ ਸੁਸਾਇਟੀ ਦੇ ਵਿੱਚ ਰਹਿੰਦੇ ਨੇ, ਤੇ ਸ਼ੱਕ ਵੀ ਜਲਦੀ ਨਹੀਂ ਜਾਂਦਾ ਤੇ ਪੁਲਿਸ ਨੂੰ ਕਰਨਾ ਵੀ ਕਾਫੀ ਔਖਾ ਹੋ ਜਾਂਦਾ ਹੈ।
ਬਿਲਕੁਲ ਠੀਕ ਆ। ਉਹਦੇ ਲਈ ਸਮਾਜ ਦੇ ਤੌਰ ਤੇ ਅਕਸਰ ਕਿਤੋਂ ਨਾ ਕਿਤੋਂ, ਕਿਤੋਂ ਨਾ ਕਿਤੋਂ ਜਿਹਨੂੰ ਵੀ ਇਨਫੋਰਮੇਸ਼ਨ ਮਿਲਦੀ ਆ, ਜਦੋਂ ਪੁਲਿਸ ਦਾ ਸਹਿਯੋਗ ਕਰਦੇ ਆ ਤਾਂ ਸਾਨੂੰ ਕੰਮ ਸੌਖਾ ਹੋ ਜਾਂਦਾ।